ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਇੱਕ ਪਿੰਡ ਆਪਾਂ ਹੋ ਰਹੇ ਹਾਂ, ਬਾਈ ਕੋਲ ਹੈਗੇ ਬੂਰੀ ਕੱਟੀ ਵਿਕਾਊ ਜੀ, ਤੇ ਕਰਾਉਣੇ ਆਪਾਂ ਬਾਕੀ ਬਾਈ ਜੀ ਨਾਲ ਗੱਲਬਾਤ, ਦੇਖ ਸਕਦੇ ਹੋ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਨਾਂ ਜੀ?
ਲਾਡੀ ਹੈ ਜੀ ਬਾਈ ਜੀ।
ਅੱਛਾ ਜੀ, ਕਿਹੜਾ ਪਿੰਡ ਹੈ ਵੀਰੇ?
ਵੱਡੇ ਝਾਨਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਵੀਰੇ ਕੱਟੀ ਹੈ ਇਹ?
ਇਹ ਜੀ ਦੋ ਸਾਲਾਂ ਤੋਂ ਦੋ ਮਹੀਨੇ ਘੱਟ ਆ ਜੀ।
ਠੀਕ ਹੈ ਜੀ। ਕੀ ਰੇਟ ਰੂਟ ਆ ਵੀਰੇ ਇਹਦਾ?
ਰੇਟ ਜੀ ਇਹਦਾ ਬਾਈ ਹਜ਼ਾਰ ਰੁਪਇਆ ਕਰਦੇ ਆ।
ਠੀਕ ਹੈ ਜੀ। ਨੰਬਰ ਤੁਹਾਡਾ ਹੈਗਾ ਬਾਈ ਜੀ, ਬਾਈ ਜੀ ਅਨਪੜ੍ਹ ਆ, ਨੰਬਰ ਦੱਸ ਦਿਆਂ, ਇਕਿਆਸੀ ਨੌ ਉਣਹੱਤਰ ਚੁਰਾਸੀ ਨੌ ਪੱਚੀ ਜੀ। ਦੁਬਾਰੇ ਫਿਰ ਨੋਟ ਕਰ ਲਓ ਜੀ, ਇਕਿਆਸੀ ਨੌ ਸੌ ਉਣਹੱਤਰ ਚੁਰਾਸੀ ਨੌ ਸੌ ਪੱਚੀ ਜੀ। ਬਾਈ ਜੀ ਨਾਲ ਕਨੈਕਟ ਕਰ ਲਿਓ। ਹਾਂਜੀ ਬਾਈ, ਤੋਰ ਕੇ ਦਿਖਾਓ ਇਹਨੂੰ। ਦੇਖ ਸਕਦੇ ਹੋ ਬਾਈ ਜੀ ਕੱਟੀ, ਬਾਕੀ ਬਾਈ ਜੀ ਨਾਲ ਕਨੈਕਟ ਕਰ ਲਿਓ ਜੀ। ਤੇ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਬਾਈ ਜੀ ਦਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੀਤਾ ਫਾਰਮ ਟੀਵੀ। ਓਕੇ ਬਾਈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।